ਹਾਂਜੀ, ਪਿੰਡ ਬਾਦਸ਼ਾਹਪੁਰ ਦੇ ਖੂਹ ਤੋਂ ਸੰਧੂ ਬਾਦਸ਼ਾਹਪੁਰੀਏ ਵੱਲੋਂ ਸਭ ਨੂੰ ਸਤਿ ਸ੍ਰੀ ਅਕਾਲ ਜੀ। ਤੇ ਖੂਹ ਤੇ ਆਂ ਜੀ, ਤੁਹਾਨੂੰ ਪਤਾ ਅੱਜ ਕੱਲ੍ਹ ਝੋਨੇ ਦਾ ਟਾਈਮ ਚੱਲ ਰਿਹਾ ਵਾ ਤੇ ਕਿਤੇ ਖਾਦਾਂ ਪੈ ਰਹੀਆਂ, ਕਿਤੇ ਕੱਖ ਨਿਕਲ ਰਹੇ ਆ ਜੀ। ਤੇ ਆਹ ਸਾਡੀਆਂ ਦੁਕਾਨਦਾਰੀਆਂ ਜੀ, ਜਿਹੜਾ ਖੂਹ ਤੇ ਵਰਤੋਂ ਚ ਆਉਣ ਵਾਲਾ ਕੰਮ, ਕਹੀ, ਦਾਤੀ, ਰੰਬਾ ਤੇ ਹੋਰ ਸਮਾਨ, ਸਪਰੇਅ ਕਰਨ ਵਾਲਾ ਵੀ ਆ। ਪਾਣੀ ਪੀਣ ਲਈ ਵੀ ਅਸੀਂ ਰੱਖਿਆ, ਵੇਖੋ ਜੀ, ਕਿ ਖੂਹ ਤੇ ਦੇਸੀ ਕੰਮ ਹੀ ਚੱਲਦੇ ਜੀ। ਤੇ ਆਹ ਸਾਡੇ ਭਾਂਡੇ ਟੀਂਡੇ ਆ ਜੀ, ਜਿਹੜੀ ਰੋਟੀ ਚਾਹ ਆਈ ਆ। ਤੇ ਰੋਟੀ ਅਸੀਂ ਭਾਊ ਡੱਬਿਆਂ 'ਚ ਨਹੀਂ ਲਿਆਈ ਦੀ, ਆਹ ਵੇਖੋ, ਆਹ ਪੂਣੇ 'ਚ ਲਿਆ ਕੇ ਆਈ ਦੀ। ਤੇ ਝੂਠ ਨਹੀਂ ਆਪਾਂ ਬੋਲਣਾ ਭਾਜੀ, ਕਿ ਸਵੇਰੇ ਰੋਟੀ ਸਬਜ਼ੀ ਨਾਲ ਹੁੰਦੀ ਆ ਜੀ, ਨਾਲ ਲੱਸੀ ਹੁੰਦੀ ਆ। ਤੇ ਦੁਪਹਿਰ ਨੂੰ ਜਿਹੜੀ ਆ ਜੀ, ਇਹ ਸਾਡੀ ਅਚਾਰ, ਅੰਬ ਦਾ ਅਚਾਰ ਤੇ ਰੋਟੀਆਂ ਐਂ ਗਰਮਾ ਗਰਮ ਕਰਕੇ, ਚਾਹੇ ਪਰੌਂਠੀਆਂ। ਤੇ ਆਹ ਜੀ ਸਾਡਾ ਪਰਿਵਾਰ ਚੋਂ ਕੁੱਤਾ ਜੀ ਵੀ ਆ ਜੀ, ਇਹ ਪੱਕੇ ਸਾਡੇ ਕੋਲ ਇੱਥੇ ਰਹਿੰਦੇ ਆ ਜੀ, ਮਹੀਨਾ ਹੋ ਗਿਆ। ਤੇ ਸਾਨੂੰ ਸੇਵਾ ਦਾ ਮੌਕਾ ਇਹਨਾਂ ਦਿੱਤਾ। ਤੇ ਆਹ ਖਾਦਾਂ ਜੀ, ਤੇ ਆਹ ਕੁੱਤੀ ਤੇ ਆਹ ਉਹਦਾ ਬੱਚਾ ਜੀ ਨਾਲ, ਇਹ ਇੱਥੇ ਸਾਡੇ ਨਾਲ ਹੀ ਫਰੈਂਡਸ਼ਿਪ ਆ ਇਹਨਾਂ ਦੀ। ਤੇ ਆਹ ਵੇਖੋ ਖੂਹਾਂ ਦੇ ਨਜ਼ਾਰੇ ਜੀ, ਇਹ ਖੂਹਾਂ ਦੇ ਨਜ਼ਾਰੇ, ਕਿਤੇ ਖਾਦਾਂ ਪੈ ਰਹੀਆਂ ਤੇ ਕਿਤੇ ਵੱਟਾਂ ਬੰਨੇ ਆ, ਵੱਢ ਰਹੇ ਆ। ਤੇ ਸਾਡੇ ਬੰਦੇ ਅਸੀਂ ਖਾਦ ਪਾ ਕੇ ਹਟੇ ਆ। ਤੇ ਹੁਣ ਤੁਹਾਨੂੰ ਪਤਾ ਵੀ ਖਾਦ ਭਾਵੇਂ ਪੈ ਜਾਵੇ ਤਾਂ ਹੁਣ ਬੋਰਿਆਂ ਦਾ ਵੀ ਜ਼ਰੂਰੀ ਆ, ਬੋਰੇ ਧੋਣ ਡਏ ਆ, ਉੱਥੇ ਚੱਲਦੇ ਆ, ਤੁਹਾਨੂੰ ਗੱਲਬਾਤ ਸੁਣਾਉਂਦੇ ਆ। ਧੋਇਓ ਚੰਗੀ ਤਰ੍ਹਾਂ, ਇਹ 'ਚ ਆਪਾਂ, ਤੈਨੂੰ ਪਤਾ ਵਾ ਵੀ ਦਾਣੇ ਭਿਆ ਕੇ ਆਟਾ ਪਾਈ ਦਾ ਆਪਾਂ ਪਿੰਡਾਂ 'ਚ, ਹਨਾ। ਨਾਲੇ ਤੱਪੜ ਤੁੱਪੜ ਇਹ ਪੱਲੀ ਦੇ ਕੰਮ ਆਉਂਦਾ, ਕਈ ਕੰਮ ਆਉਂਦੇ ਆ। ਤੇ ਝੋਲੇ ਵੇਖ ਲਾ, ਪਹਿਲਾਂ ਹੀ ਕਿਹਾ ਬੁੜ੍ਹੀਆਂ ਨੇ, ਹੋਰ ਕੁਛ ਰਹਿ ਜੇ ਰਹਿ ਜੇ, ਝੋਲੇ ਜ਼ਰੂਰ ਲੈ ਕੇ ਆਉਣੇ ਆ। ਤੇ ਭਰਾਵਾ ਝੋਲੇ ਗਿਣ ਕੇ ਲਿਜਾਣੇ ਆ, ਨਹੀਂ ਤੇ ਘਰੋਂ ਰੋਟੀ ਨਹੀਂ ਮਿਲਣੀ। ਝੋਲੇ ਗਿਣ ਕਿ ਝੋਲੇ ਦੇ ਕੰਮ ਆ ਵੀ ਰੋਟੀ ਲੈ ਕੇ ਖੂਹਾਂ ਤੇ ਜਦੋਂ ਆਈ ਦਾ ਉਦੋਂ ਕੰਮ ਆਉਂਦੇ ਆ, ਹੋਰ ਕੋਈ ਚੀਜ਼ ਨਿੱਕੀ ਮੋਟੀ ਰੱਖਣੀ ਹੋਵੇ। ਉਹ ਤੇ ਬੋਰੇ ਜੇ ਚਲੋ ਦਾਣੇ ਭਿਓ ਕੇ ਆਟਾ ਪਾਈ ਦਾ, ਹਨਾ, ਹੋਰ ਕੰਮ। ਵੇਖ ਐ ਕਿਰਪਾ ਕਿ ਨਹੀਂ ਮਹਾਰਾਜ ਦੀ, ਵੇਖ ਝੋਨਾ ਹੀ ਝੋਨਾ, ਹਰਿਆਵਲ ਹੋ ਗਈ ਆ ਕਿ ਸਾਉਣ ਦਾ ਮਹੀਨਾ ਆਇਆ, ਤੀਆਂ ਦਾ ਤਿਉਹਾਰ, ਕੁੜੀਆਂ ਨੇ ਗਿੱਧੇ ਵਿੱਚ ਕਰਤੀ ਕਮਾਲ। ਤੈਨੂੰ ਆਖਾਂ ਵਾਰ ਵਾਰ, ਆ ਜਾ ਹੋ ਕੇ ਤੂੰ ਤਿਆਰ। ਗੱਲ ਸੁਣ ਲੈ ਮੇਰੀ ਤੂੰ ਕੰਨ ਲਾ ਕੇ, ਵੇ ਲਾਲ ਸੂਈ ਪੱਗ ਵਾਲਿਆ, ਪਾ ਦੇ ਭੰਗੜਾ ਗਿੱਧੇ ਦੇ ਵਿੱਚ ਆ ਕੇ। ਚੰਗੀ ਤਰ੍ਹਾਂ ਧੋਵੋ, ਚੰਗੀ ਤਰ੍ਹਾਂ ਮੇਰਾ ਵੀਰ ਹੈ। ਇਹ ਨਾਲੇ ਨਾਲੇ ਹੀ ਸੁੱਕਣੇ ਪਾਈ ਚੱਲ। ਹਾਂ।
نہیں، ایتھے نالو نال پائی چلو۔ آہ ودھیا پا دے۔ ہور پرمجیت، پے گئی کھاد؟
ہاں، ہاں، پے گئی، پے گئی۔
دوہری اج پین کے پے گئی ہے نا؟
ہاں، پے گئی جی، پے گئی جی۔
وی اج پارٹی آ، ہیں؟
Party, party.
چلو کوئی نہیں۔ او واہگرو دی کرپا۔
میرا کندھ دا ہوندی جانی آ پرند وانگوں لال وے۔ کی ہویا سوہنیا وے تیرے حال وے۔
او میں کڈھ دینی تینوں چھیتی گال وے۔
کی ہویا سوہنیا وے تینوں میرے نال وے۔
آ چنگی طرح دھو، ہیں۔
کالجا دکھدا نی میرا کندھ دا۔
آ کتی وی تینوں پیار کردی آ ویکھ۔
پیار کردی ایہہ پورا پورا جی۔ کتی وی پیار کردی نی ایہہ پورا جی۔
ہاں، ایہدا نالے نہاؤ۔ نہا وی لا تے دھو وی لا۔
ہاں، وچے پنج اشنانا۔
مار چبھی۔
وچے پنج اشنانا کرنا۔
ویکھ لا، کھاندے پیندے گھراں دے لڑکے آ ساڈے، آ ڈھڈ ودھیا کہ نہیں اے؟
آہو، تے ہور کداں وے، کڈا سارا ڈھڈ آ۔
پا، پا ایہنوں اس طرح۔
وے کڈا سارا ودھایا ڈھڈ ایہنے۔
ایہہ تاں ایتوار دی چھٹی وی نہیں کیتی کھان لگیاں۔
ایتوار دی وی چھٹی کیتی نا، ایتوار دی کیتی نا منگلوار دی کیتی۔ ہاں۔ ڈھڈ ای ایڈا ودھا لیا ایہنے۔
کسے دن دی وی نہیں کیتی۔
کسے دن دی وی نہیں چھٹی ایہدی تاں۔ ایہہ لگاتار ای ڈھڈ ودھاؤندا رہیا۔ نئیں کھنے کی تخمہ مل جانا مینوں۔
میں تے کہیا وی جے ایہنے سر تے چنی لئی ہووے، لوکاں بھین جی، بھین جی کہنا، نیانا ہون والا، ایہنوں پرے ہو جاؤ اک۔
ہاں۔
ہاں۔ نظارے کھوہاں دے۔
کھوہاں دے پورے فل نظارے۔
ہاں۔ پوں 12 بئی، پوں 12، اج کل جٹ دیاں پوں 12۔ اک جانے نوں آواز ماریے، بھجے آؤن 11۔ آ ویکھ لے وچاری، آ ڈاگ وی اپنے نال نال رہندا۔ ایہہ آ بندے وڑ نہیں کر، سویر دوپہرے بھئیاں نوں بھجایا ایہنے۔ فیر مل موڑ آیا اپنے، وچاری روٹی دا مل موڑ دیندے۔ ویکھ لا وی اوہ ہو گیا، ہفتہ کو ہو گیا، اودوں ساریاں دیاں تاراں لتھیاں، اپنیاں فیر ایسے کر کے نہیں لتھیاں۔
اس کر کے لتھی، اوہ دھون آؤندا سی ڈونک اوہناں
ہاں، ہاں، اوتھے آئے تاں ہے اپنے بچاؤ ہو کے۔ چلو واہگرو دی کرپا چاہیدی۔ بھراوا ایہہ وی روٹی دا مل موڑ دیندے۔
موڑدے آ پورا۔ پورا موڑدے ہے مل، مل جی۔
آ جھولے دکھا، جھولے۔
جھولے آ وی، آ وی، آ وی جھولے۔
اگے آ جھولے نا، ایہہ بستے ایہنوں وی بنا لیندے، کئی کئی کم آؤندے، ویکھ لے ایہہ۔
بہت کم آؤندے جھولے۔
ہاں، ہاں۔ چلو بئی، ست سری اکال، جے ہند۔ واہگرو جی کا خالصہ تے واہگرو جی کی فتح۔